ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਆਪਾਂ ਪਿੰਡ ਰਮਾਣੇ ਚੱਕ ਪਹੁੰਚ ਚੁੱਕੇ ਹਾਂ ਬਾਈ ਜਮਸ਼ੇਰ ਉਹਨਾਂ ਕੋਲ। ਦੇਖੋ ਅੱਜ ਵੀ ਇਹਨਾਂ ਕੋਲ 5-6 ਦੇ ਲਗਭਗ ਪਸ਼ੂ ਸੇਲ ਆ। ਬਾਕੀ ਬਾਈ ਜੀ ਨੇ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਭਾਜੀ ਠੀਕ ਠਾਕ ਜੀ?
ਹੋਰ ਸੁਣਾਓ ਜੀ?
ਸਤਿ ਸ਼੍ਰੀ ਅਕਾਲ ਜੀ। ਸਭ ਠੀਕ ਠਾਕ
ਸਤਿ ਸ਼੍ਰੀ ਅਕਾਲ ਜੀ। ਹੋਰ ਕਿਵੇਂ ਚੱਲ ਰਿਹਾ?
ਬਸ ਬਹੁਤ ਵਧੀਆ ਭਾਜੀ।
ਮੌਜ ਲੱਗੀ ਹੋ ਰਹੀ ਜੀ।
ਮੈਂ ਨਾ ਪੂਰੀ ਰਗੇ ਅੱਜ ਆਪਾਂ ਕੋ ਤਿੰਨ ਮਈਆਂ ਤੇ ਤਿੰਨ ਹੀ ਗਾਈਆਂ ਜੋ 6 ਪਾਉ ਟੋਟਲ ਵਾ।
ਅੱਛਾ, 6 ਪਸ਼ੂ ਆ। ਕਰੀ ਸ਼ੁਰੂ, ਆ ਜਾਓ।
ਕਰੀ ਸ਼ੁਰੂ।
ਇਹਦਾ ਤਾਜੀ ਸੂਈ ਲੈ ਨਾ।
ਇਹ ਆ ਜੇਰ ਪਈ ਭਾਜੀ ਤੇ 4 ਕਿਲੋ 3.5 ਕਿਲੋ ਬੋਲਾ ਕੱਢਿਆ ਬੱਚੇ ਚੰਗਾ ਕੇ ਦੂਜਾ ਸੂਆ, ਪਰ ਮਹੀਂ ਦੀ ਗਰੰਟੀ ਬੜੀ ਭਾਜੀ, ਫੁੱਲ ਗਰੰਟੀ।
ਲਓ ਜੀ, ਜੇ ਵੀ ਵਿਖਾ ਲੈਂਦੇ। ਹਾਂਜੀ, ਅੱਛਾ,
ਮੈਂ ਨਾ ਮਤਲਬ ਪਿਛਲੇ ਪਹਿਲਾ ਸੂਆ ਹੀ 12 13 ਕਿਲੋ, ਆਸ ਵੀ 14 15 ਕਿਲੋ।
ਵਾਹ ਜੀ।
ਵੇਖੋ ਭਾਜੀ ਕਿੱਥੇ ਗਾਂ ਗਾਂ ਵੇਖੋ ਭਾਜੀ ਕਿੰਨੀ ਕਿੰਨੀ ਲੱਗੀ।
ਲਓ ਜੀ ਵੇਖੋ, ਮੈਂ ਪਰ ਨਹੀਂ ਚੰਗੀ ਚੰਗੀ ਮੈਂ ਡਬਲ ਮੈਂ।
ਵੇਖੋ ਵੇਖੋ ਭਾਜੀ, ਵੇਖ ਕਿੱਥੇ ਕਿੱਥੇ ਲੱਗੀ ਹੈ ਡਬਲ
ਹਾਂ, ਪੂਰੀ ਡਬਲ। ਤੋਰੋ ਬਾਈ ਜੀ। ਲਓ ਜੀ, ਵਿੱਚੋਂ ਆਜੂ ਕਿਉਂ ਨਿਕਲਿਆ?
ਮਾਰੀ ਇੱਕ ਨੰਬਰ ਕੇ ਚੋਣ ਬੜੀ ਕੱਟਾ ਭਾਜੀ।
ਕੱਟਾ ਮਗਰ। ਵਾਹ ਜੀ, ਬਾਕੀ ਬਾਈ ਇਹ ਮੈਂ ਦਾ ਲੇਵਾ ਬੜਾ ਦੁੱਧ ਵਾਲੀ ਮੱਝ ਆ।
ਪਰ ਭਾਜੀ ਵੇਖ ਲੋ ਮੈਂ ਥਣ ਗੁੱਲਾ ਬੜਾ ਹੈ। ਹਾਂ ਥਣ ਤਿੱਖਾ ਭਾਜੀ, ਵੇਖੋ ਕਿੰਨੀ ਕਿੰਨੀ ਬਣੀ।
ਬਾਕੀ ਬਾਈ ਤੁਹਾਨੂੰ ਪਤਾ ਸਭ ਸਮਝਦਾਰ ਆ, ਹਨਾ ਜੀ?
ਵੇਖੋ ਭਾਜੀ ਕਿੱਥੇ ਕਿੱਥੇ ਗਾਂ ਨੂੰ ਵੇਖੋ ਭਾਜੀ, ਇਹ ਨਹੀਂ ਵੀ ਗਾੜੀ ਨਿਕਲੀ
ਹਾਂਜੀ, ਬਾਕੀ ਲੋਕੀ ਸਮਝਦੇ ਭਾਜੀ।
ਬਿਲਕੁਲ ਆ, ਸਮਝਦਾਰ ਆ, ਆਪਣੇ ਵੱਧ ਸਿਆਣੇ ਕਿ ਨਹੀਂ?
ਵੇਖੀ ਵੇਖੀ ਹੌਲੀ ਹੌਲੀ ਇਹਨੂੰ ਤੋੜ ਲਾ ਮੈਟ ਵਾ, ਇਹਨੂੰ ਤੋੜ ਦੋ ਥੋੜੀ ਜਿਹਾ ਮੈਟ ਵਾ।
ਹਾਂ, ਐਨ ਤੋਰ ਭਲਾ, ਤੋਰ ਤੋਰ, ਐਨ ਤੋਰ ਜੀ।
ਹਾਂਜੀ ਇਹਨੂੰ ਤੋੜ ਸਭ ਤੱਕ
ਐਨੂੰ ਤੋੜ ਦੇ।
ਕੱਟਾ ਜੀ, ਕੱਟਾ।
ਕੱਟਾ ਕੱਟਾ ਭਾਜੀ ਭਾਜੀ ਪਰ ਪਰ ਫੁੱਲ ਸਾਈਜ਼ ਆ ਮਹੀਂ, ਪਰ ਲੇਵੇ ਦਾ ਵੇਖ ਲਓ ਬਿੰਦੀਆਂ ਮਗਰ ਲੱਗੀਆਂ, ਪਰ ਅਸਲ ਮਹੀਂ ਆ ਹੈ, ਅਸਲ ਜਿਹਨੂੰ ਕਹਿੰਦੇ ਭਾਜੀ, ਅਸਲ ਚੀਜ਼ ਆ ਭਾਜੀ।
ਚਲੋ ਕੱਟਾ ਆ ਗਿਆ। ਨਹੀਂ, ਅਸਲ ਚੀਜ਼ ਆ। ਆ ਜਾਓ, ਆ ਜਾਓ, ਆ ਜਾਓ, ਜਾਓ।
ਜੇ ਵੀਰ ਭਰਾ ਕੋਈ ਸੇਵਾ ਕਰੂ 14 15 ਕਿਲੋ ਨਹੀਂ ਮਹੀਂ ਬਣਦੀ।
ਕਰ ਜਾਣਾ ਭਾਜੀ, ਕਰ ਜਾਣਾ, ਕਰ ਜਾਣਾ।
ਹਾਂ ਬਾਕੀ ਸਾਹ ਬੜੀ ਭਾਜੀ।
ਸੇਵਾ ਕਰਨੀ ਪੈਣੀ ਹੈ ਜੀ ਹੁਣ।
ਬਾਕੀ ਹੁਣ ਤਾਂ ਵੀਰ ਆਪਾਂ ਨੇ ਬੋਲੇ ਦੇਣੀ ਆ, ਆਪਣੀ ਥਣਾ ਦੀ ਗਰੰਟੀ ਹੋਊਗੀ।
ਬਿਲਕੁਲ, ਇਹਦਾ ਧਾਰਾ ਵੱਜਣੀ ਹੁਣ ਤੁਹਾਨੂੰ। ਹਾਂ
ਹਾਂਜੀ ਆਪਣੀ ਥਣਾ ਦੀ ਗਰੰਟੀ ਹੋਊਗੀ, ਥਣ ਹੁੰਦੀ ਛੱਟਾ ਪੂਰਾ ਗਰੰਟੀ ਆ ਆਪਣੀ।
ਬਿਲਕੁਲ ਬਿਲਕੁਲ। ਹਾਂਜੀ,
ਸੰਦੀਪ ਭਾਜੀ ਮਹੀਂ ਤੇ ਭਾਵੇਂ ਇੱਕ 25 ਦੀ ਇੱਕ 30 ਦੀ ਵਿਕਦੀ ਆ, ਹਾਂ ਨਾ ਆਪਾਂ ਇੱਕ 15 ਦੇ ਦੇਣੀ ਆ।
ਛੋੜ ਕਰ ਦੋਗੇ?
ਛੋਟ
1000 ਛੋਟ ਕਰਦਾ ਭਾਜੀ।
ਚਲੋ 13 ਦੀ ਦੇ ਦਾਂਗੇ,
1.4।
ਚਲੋ 13 ਦੀ ਬਸ ਠੀਕ ਆ।
13 ਦੇ ਦਾਂਗੇ।
ਚੱਲ ਆ ਜਾਓ। ਇਹ ਵੀ ਤਾਜੀ ਆ।
ਇਹ ਵੀ ਵੀਰ ਪਰਸੋਂ ਸੂਈ ਭਾਜੀ, 10 ਕਿਲੋ ਬੋਲਾ, 10 ਕਿਲੋ, 10 ਕਿਲੋ ਬੋਲਾ।
ਹਾਂਜੀ, ਅੱਛਾ, 10 ਕਿਲੋ ਬੋਲਾ।
ਪਰ ਮਹੀਂ ਵੇਖ ਲਓ, ਮਹੀਂ 16 17 ਕਿਲੋ ਵਾਲੀ ਭਾਜੀ ਵੇਖ ਲਓ ਭਾਜੀ।
ਨਹੀਂ, ਮੈਂ ਇਹ ਵੀ ਚੰਗੀ ਆ ਨਾ।
ਤੇ ਚੋਣ 1 ਮਿੰਟ ਚ, 1 ਮਿੰਟ ਬੰਦਾ ਚੋਣ
ਠੀਕ ਹੈ। ਹਾਂ, ਇਹ ਵੀ ਖੋਲੋ, ਇਹ ਵੀ ਖੋਲੋ। ਲਓ ਜੀ, ਇਹ ਵੀ ਦੇਖੋ, ਮੈਂ ਵੀ ਚੰਗੀ ਨਾ।
ਇਹਨੂੰ ਕਾਲੀ ਸ਼ਾਹ ਭਾਜੀ। ਪਰ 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 ਇਦਾਂ ਦੀਆਂ ਮਈਆਂ ਭਾਜੀ ਨਹੀਂ ਕਿਤੇ, ਚਲੋ ਆਖਣ ਨੂੰ ਭਾਵੇਂ ਜੋ ਮਰਜ਼ੀ ਕਹਦੇ, ਪਰ ਮਹੀਂ ਦੀ ਗਰੰਟੀ ਬੜੀ ਭਾਜੀ।
ਨਹੀਂ ਠੀਕ ਹੈ, ਨਹੀਂ ਨਹੀਂ, ਮੈਂ ਵੀ ਚੰਗੀ ਹੈ ਮੈਂ ਭਾਜੀ।
ਵੇਖ ਲਓ ਭਾਜੀ ਆਪੇ 10 ਕਿਲੋ ਬੋਲਾ ਭਾਜੀ ਮਿਣ ਕੇ ਦਵਾਂਗੇ, ਦੋ ਡੰਗ ਚੋਲੇ ਤਿੰਨ ਡੰਗ ਚੋਲੇ।
ਆਖਦੇ ਮਈਆਂ।
ਹਾਂਜੀ ਤੇ ਨਿੱਕੇ ਨਿੱਕੇ ਸਿੰਗ, ਕਾਲੀਆਂ ਸ਼ਾਹ ਮਈਆਂ ਭਾਜੀ ਵੱਡੀਆਂ।
ਇਹ ਤੇ ਕੱਟੀ ਮਗਰ।
ਇਹਦੇ ਮਗਰ ਕੱਟੀ ਭਾਜੀ, ਇਹਦੀ ਮੇਰੀ ਕੱਟੀ ਆ ਗਈ।
ਅੱਛਾ, ਕੱਟੀ ਆ। ਚਲੋ ਹਾਂਜੀ,
ਮੁੱਲ ਬਾਈ ਜਾਇਜ਼ ਹੀ ਆਪਣੇ ਦੇ।
ਵੇਖ ਲਓ ਭਾਜੀ, ਭਾਵੇਂ ਇਹਦਾ ਦੋਹਰੀ ਕਰ ਲਓ, ਪਰ ਇਹ ਵੇਖ ਲਓ ਵੀ ਆਹ ਥਣ ਲੇਵਾ ਨਹੀਂ ਮਿਲਣਾ ਭਾਜੀ।
ਠੀਕ। ਨਹੀਂ ਨਹੀਂ, ਬੋਲੋ।
ਨਹੀਂ ਨਹੀਂ ਹੈ, ਵੇਖ ਲਓ ਭਾਜੀ। ਇਹਦਾ ਵੀ ਜੀ ਇੱਕ 15 ਇੱਕ 10, ਹਾਂ ਨਾ ਜਿਹੜੀ ਇੱਕ 5 ਦੇ ਦਾਂਗੇ।
ਹਾਂ, 1.5 ਦੀ।
ਇੱਕ ਪੰਜ, 1000 ਛੋੜ ਕਰਦਾ,
ਹਾਂਜੀ ਇੱਕ 5।
ਚਲੋ 1.4 ਦੀ, ਠੀਕ ਹੈ।
1.4 ਦੀ।
ਦੋਂਦੀ ਕੱਟੀ ਭਾਜੀ, ਦੋ ਦੰਦ, ਪਹਿਲਾ ਸੂਆ ਕੱਟੀ ਮਗਰ, ਪੰਜਾਂ ਦਿਨਾਂ
ਅੱਛਾ, ਪਹਿਲਾ ਸੂਆ,
ਮਗਰ ਵੀ ਕੱਟੀ।
ਦੀ ਸੂਈ ਭਾਜੀ।
ਦੁੱਧ ਕਿੰਨਾ?
ਦੁੱਧ ਐ ਟਾਈਮ 8 ਤੋਂ 9 ਕਿਲੋ ਬੋਲਾ ਗਿਣੇ ਕੋਈ ਦੁੱਧ ਗਿਣ ਲੇ, ਪਰ ਥਣ ਗੁੱਲਾ ਵੇਖੋ ਦੋ ਦੰਦ।
ਲਓ ਜੀ, ਦੋ ਦੰਦ ਝੋਟੀ ਆ ਤੇ ਪਹਿਲਾ ਸੂਆ ਝੋਟੀ, ਖੂਬਸੂਰਤੀ ਵੇਖੋ ਝੋਟੀ ਦੀ ਕੀ ਆ।
ਹਾਂਜੀ ਥੋੜੀ ਡਰਦੀ ਭਾਈ, ਡਰਦੀ ਥੋੜੀ।
ਬਿਲਕੁਲ ਬਿਲਕੁਲ ਜੀ।
ਹਾਂਜੀ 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 ਦੋ ਦੰਦ ਭਾਜੀ ਚੈੱਕ ਕਰਾ ਦਾਂਗੇ ਵੀਰ ਭਰਾ ਕੋਈ ਵੇਖੇ, ਦੋ ਦੰਦ ਚੈੱਕ ਕਰਾ ਦਾਂਗੇ।
ਨਹੀਂ, ਚੰਗੀ ਝੋਟੀ ਆ ਨਾ। ਇਹ ਵੀ ਦੋ। ਹਾਂਜੀ,
ਦੋ ਦੰਦ ਚੈੱਕ ਕਰਾ ਦਾਂਗੇ ਆਪਾਂ ਜੀ।
ਲਓ ਜੀ ਦੇਖੋ।
ਹੌਲੀ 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 ਵੱਡੀ ਭਾਜੀ ਵੇਖ ਲਓ, ਪਰ ਥਣ ਨਹੀਂ ਮਿਲਦਾ ਭਾਜੀ ਇਹ ਨਾਲ ਦਾ ਹੈ।
ਹਾਂ ਜੀ, ਤੇ ਵੱਡੀ ਝੋਟੀ ਆ ਨਾਲੇ ਪੂਰੀ। ਨਹੀਂ, ਨਹੀਂ ਮਿਲਦਾ ਜੀ, ਨਹੀਂ ਮਿਲਦਾ।
ਵੇਖ ਲਓ ਫੁੱਲ ਸਾਈਜ਼ ਆ ਭਾਜੀ।
ਆਪੇ ਹੀ ਆ।
ਵੱਡੀ ਝੋਟੀ ਭਾਜੀ, ਹਜੇ ਦੋਂਦੀ ਆ, ਬਾਕੀ ਕੋਈ ਠੰਡੀ ਬੜੀ, ਜਿੱਦਾਂ ਮਰਜ਼ੀ ਭਾਵੇਂ ਨਾ।
ਠੀਕ। ਨਹੀਂ, ਕੁਆਲਿਟੀ ਝੋਟੀ ਦੇ, ਨਸਲਾਂ ਝੋਟੀ ਦੇ।
ਇੱਧਰ ਦੇਖੋ, ਭਾਵੇਂ ਇੱਧਰ ਦੇਖੋ, ਪੂਰਾ ਡਰਦੀ ਕਰਕੇ ਆ।
ਹਾਂ, ਕੋਈ ਨਹੀਂ, ਕੋਈ ਧਿਆਨ
ਵੇਖੋ ਭਾਜੀ, ਐਦਾਂ ਭਾਈ ਥੱਲੇ ਬੈਠ ਭਾਜੀ, ਇਹ ਨਹੀਂ ਗੱਲ ਵੀ ਜਾਂ ਲੱਤਾਂ ਭੁਜਾ ਆਵੇ।
ਨਾ ਨਾ, ਠੀਕ।
ਹਾਂਜੀ, ਆ ਵੇਖੋ ਭਾਜੀ, ਆਏ
ਹਾਂ ਹਾਂ,
ਤੇ ਧਾਰ ਲਓ।
ਆ ਵੇਖੋ ਭਾਜੀ, ਜਿੱਦਾਂ ਮਰਜ਼ੀ ਬਹਿ ਜਾਓ
ਕੋਈ ਪਰਵਾਹ ਨਹੀਂ, ਬੱਚੇ ਦੀ ਕੋਈ ਪਰਵਾਹ ਨਹੀਂ, ਕੋਈ
ਬੱਚੇ ਦੀ
ਕਿਤੇ ਭਾਜੀ,
ਛੱਡੇ ਤੇ ਨਾ ਛੱਡੇ।
ਪਰਵਾਹ ਕੋਈ ਨਹੀਂ
ਕੋਈ ਚੱਕਰ ਨਹੀਂ ਨਾ, ਬਸ ਠੀਕ ਹੈ।
ਠੰਡੀ ਕਿਤੇ ਕੜੀ ਆ ਭਾਜੀ।
ਗਾੜੀ ਮਾਰ।
ਵੇਖੋ, ਇਹ ਥੋੜਾ ਵੀ ਛੱਟੇ ਮਾਰਨੇ, ਵੇਖੋ ਭਾਜੀ, ਜਿੱਦਾਂ ਮਰਜ਼ੀ ਬਹੁਤ ਹੀ।
ਹਾਂ, ਨਾ ਕੋਈ ਚੱਕਰ।
ਤੇ
ਬੋਲੋ।
ਕੱਟੀ ਤੇ ਸੰਦੀਪ ਭਾਜੀ ਭਾਵੇਂ ਇਹ ਵੀ ਇੱਕ 10 15 ਦੀ ਵੇਚਦੀ ਏ, ਇਹ ਪੂਰੇ ਲੱਖ ਦੀ ਦੇ ਦਾਂਗੇ।
ਹਾਂ, ਦੋ ਹੀ ਛੱਡ ਦੇ, 98,000।
ਚਲੋ 98,000।
ਚਲੋ ਗਾਂ ਨਹੀਂ, ਠੀਕ ਆ।
ਪਰ ਵੇਖ ਲਓ ਭਾਜੀ, ਦੇਣੀ ਨਹੀਂ ਕਿਸੇ ਨੇ ਹੈ। ਵੇਖ ਲਓ ਭਾਜੀ, ਹੈ ਵੇਖ ਲਓ ਭਾਜੀ, ਥਣ ਗੁੱਲਾ ਵੇਖ ਲਓ ਸਪੈਸ਼ਲ।
ਰੇਟ ਰੇਟ ਵੀ ਜਾਇਜ਼ ਜਾਇਜ਼, ਬਹੁਤ ਨਹੀਂ, ਬਹੁਤ ਨਹੀਂ ਜਾਇਜ਼, ਬਹੁਤ।
ਹਾਂਜੀ, ਆ ਵੀ ਜੀ ਆ ਗਈ ਆ ਸ਼ਹਿਰ ਦੀ ਵੈੜ, ਦੂਜਾ ਸੂਆ, ਇਹ ਗੱਭਣ ਭਾਜੀ।
ਇਹ ਗੱਭਣਾ, ਇਹ ਵੀ ਖੋਲੋ, ਇਹ ਟਾਈਮ
ਗੱਬਣ ਭਾਜੀ।
ਦਿਨ ਦੋ, ਹਾਂਜੀ, ਦੋ ਚਾਰ ਦਿਨ ਲੈ ਜੂ ਭਾਜੀ, ਆ ਹਫਤਾ ਵੀ ਖੜ ਸਕਦੀ ਜੀ, ਹਫਤਾ ਖੜ ਸਕਦੀ ਹੈ ਜੀ।
ਲੈ ਜਾਓ ਨਾ ਜੀ। ਹੈ ਜੀ, ਇੱਕ ਹਫਤਾ ਵੀ ਲੈ ਜੂਗੀ, ਪਰ ਚੰਗੀ ਆਇਆ ਸ਼ਹਿਰ ਪਿਓ।
ਹਾਂਜੀ, ਵੱਧ ਵੀ ਖੜ, ਦੋ ਚਾਰ ਦਿਨ ਖੜ ਸਕਦੀ। ਹਾਂਜੀ ਹਾਂਜੀ, ਪਿਓਰ ਨਿੱਕੀ ਬੂਥੀ ਜੀ ਸਪੈਸ਼ਲ ਆ।
ਲਓ ਭਾਈ, ਪਿਓਰ ਹੈ।
ਤੋ ਇਹ ਵੀ ਖੋਲੋ। ਕਿੰਨਾ ਕਰ ਤੁਹਾਡਾ ਦੁੱਧ ਜੀ?
ਪਹਿਲੇ ਸੂਏ ਵਿੱਚ 13 14 ਕਿਲੋ ਦਿੱਤਾ, 15 16 ਕਿਲੋ ਤੇ ਨਾਰਮਲ ਜੀ, ਇੰਨੇ ਦੇ ਵਜ੍ਹਾ ਦੇ ਦਿੰਦੀਆਂ ਹਾਏ।
15 15 ਬਿਲਕੁਲ ਬਿਲਕੁਲ
ਆਪਾਂ 20 25 ਕਹੀ ਜੇ ਝੂਠ ਮਾਰਨ ਨੂੰ ਫਾਇਦਾ ਨਹੀਂ ਕੋਈ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਆ ਜਾਓ।
ਹਾਂਜੀ,
ਲਿਆਓ।
ਬਾਕੀ ਠੰਡੀ ਠੁੰਡੀ ਆ, ਜਿੱਦਾਂ ਮਰਜ਼ੀ ਥੱਲੇ।
ਨਹੀਂ, ਠੀਕ ਆ।
ਹਾਂਜੀ, ਥੱਲੇ ਬਹਿ ਜਾਓ ਭਾਵੇਂ ਇਦਾਂ ਹੀ, ਕੋਈ ਉਨੀ ਕੀ ਨਹੀਂ। ਆ ਵੇਖੋ ਭਾਜੀ, ਵੇਖੋ ਭਾਜੀ, ਸਾਫ ਸੁਥਰੀ ਬੜੀ ਭਾਜੀ, ਪੋਲੀ ਪੋਲੀ ਬੜੀ।
ਹਾਂਜੀ,
ਇਹ ਸੰਦੀਪ ਭਾਜੀ ਜਿਹੜੀ ਹਾਂ ਨਾ ਵਾ, ਮੁੱਲ ਜਿੰਨਾ ਮਰਜ਼ੀ 55 56 ਕਰਾਈਏ, ਆਪਣੇ 50 ਹੀ ਦੇ ਦੇਣੀ ਆ, 50 ਦੀ।
50 ਦੀ ਦੋ ਹੀ ਛੱਡ ਦਿਓ।
ਚਲ ਹਜ਼ਾਰ ਛੱਡ ਦਾਂਗੇ, 49,000 ਰੁਪਇਆ।
ਹਜ਼ਾਰ ਛੱਡ ਦਾਂਗੇ, ਹਜ਼ਾਰ ਛੱਡ।
ਚਲੋ ਜਾਣ ਦੇ, ਹਜ਼ਾਰ 49,000 ਆ ਖਿੱਚ ਮਾਰੇ ਜਿਹੜੇ ਹੁੰਦਾ ਕਿ ਨਹੀਂ?
ਆ ਵੀ ਜੀ ਰਾਤ ਦੀ ਸੂਈ ਜੋ, ਇਹ ਵੀ ਰਾਤ ਦੀ, ਮਗਰ ਵੱਛੀ ਭਾਜੀ, ਇਹ ਵੀ ਠੰਡੀ ਭਾਜੀ, ਐਦਾਂ ਹੀ।
ਅੱਛਾ, ਬਸ ਠੀਕ ਹੈ।
ਠੰਡੀ
ਲਾ
ਇੱਧਰ ਦੇਖੋ ਭਾਜੀ,
ਬਹੁਤ ਹੈ ਜੀ।
ਪਹਿਲਾ ਸੂਆ।
ਦੂਜਾ ਸੂਆ ਭਾਜੀ।
ਪਹਿਲਾ ਦੂਜਾ ਭਾਈ,
ਭਾਜੀ ਵੇਖੋ, ਵੇਖ
ਹਾਂ,
ਰਾਤ ਦੀ ਸੂਈ ਭਾਜੀ,
ਲਓ ਭਾਜੀ, ਇਹ ਤਾਂ ਸਪੈਸ਼ਲ ਭਾਜੀ।
ਠੀਕ ਹੈ।
ਮਗਰ ਵੱਛੀ ਦੇ ਜੀ,
ਇਹ ਭਾਜੀ ਚੋਣ ਵੇ ਅਸਲ ਵਾ, ਇਹ ਨਹੀਂ ਵੀ ਜਾਂ ਆ ਵੇਖੋ ਹੈ ਚੋਣ ਬੋਲੀਆਂ।
ਨਹੀਂ, ਨਾ ਨਾ, ਆ ਆ ਆ, ਠੀਕ ਹੈ। ਲਓ ਜੀ, ਇਹ ਵੀ ਦੇਖੋ, ਵੱਛੀ ਮਗਰ ਆ ਗਈ ਆ।
ਇਹ
ਮਗਰ ਵੱਛੀ ਜੀ। ਆ ਜਾ।
ਤੇ ਲੋ ਵੇਖੋ ਕਰਾਂ ਜੀ, ਬੋਲੇ ਵਿੱਚ ਆ ਜੇ ਬੈੜ।
ਇੱਕ ਵੀ ਦੋ ਵੇਖੋ। ਹਾਂਜੀ ਹਾਂਜੀ, ਇਹਨੂੰ ਵੀ ਜੀ 3 ਕਿਲੋ ਚੋ ਕੇ ਵੱਛੀ ਚ ਪਾਈ ਆ।
ਠੀਕ ਆ, ਠੀਕ।
ਹਾਂਜੀ, ਇਹ ਵੀ ਸਾਫ ਨੂੰ ਬੜੀ ਆ।
ਖਾਣ ਤੋਂ ਵੀ ਨੋਕ ਵਾਲਾ ਲੱਗਿਆ
ਇਹ ਸਵੇਰੇ ਆਈ ਆ।
ਹਾਂਜੀ, ਵੇਖੋ ਭਾਈ, ਥਣ ਥੁਣ ਬੜਾ ਸਪੈਸ਼ਲ ਭਾਜੀ, ਸਾਫ ਆ।
ਨਾਲ ਕਿ ਨਹੀਂ?
ਇਹ ਵੀ ਥਣ ਦੀ ਵੀ ਜੀ ਗਾਂ ਵਾ।
ਆ ਜਾਓ ਜੀ, ਆ।
ਇਹ ਵੀ ਸਾਫ ਸੂ ਭਾਜੀ ਬੜੀ ਆ, ਮਤਲਬ ਇਹ ਆ ਵੀ ਅਜੇ ਬੋਲੀ ਬਣਦੀ ਆ, ਮਗਰ ਬੱਚਾ ਚੰਗਾ, ਬਾਕੀ ਠੰਡੀ ਠੰਡੀ ਬੜੀ ਭਾਜੀ।
ਠੀਕ ਹੈ ਜੀ, ਠੀਕ।
ਵੇਖੋ ਥਣ ਥੁਣ ਬੜਾ, ਜਿੱਦਾਂ ਮਰਜ਼ੀ ਥੱਲੇ ਪਾਓ, ਭਾਵੇਂ ਐ ਨਹੀਂ ਫੜ ਕੇ ਚੋਲੋ ਭਾਜੀ। ਆ ਆ
ਨਾ ਨਾ,
ਇਹ ਆਈ ਭਾਈ ਪੈਂਦਾ ਮਾਰ ਦੇ
ਚੋਣ ਵੇ, ਇਹ ਨਹੀਂ ਵੀ ਜਾਂ ਕੋਈ ਇਹੋ ਜਿਹੀ ਚੋਣ।
ਹਾਂਜੀ,
ਇਹ ਸੰਦੀਪ ਭਾਜੀ ਮੁੱਲ ਤੇ ਇਹਦਾ 45 ਜਿਹੜੀ ਹਾਂ ਨਾ 40 ਦੇ ਦੇਣੀ ਆ।
40,000 ਦੀ
ਹਾਂਜੀ,
40,000 ਜੀ।
ਕਰ ਦੋ ਜੀ ਨੰਬਰ।
ਬਾਕੀ ਕੋਈ ਛੋੜ ਕਰਦਾ 500 ਹਜ਼ਾਰ ਕੋਈ ਹਜ਼ਾਰ ਕਰ ਦਾਂਗੇ।
ਚੱਲ ਯਾਰ ਯਾਰ ਕਰਦਾ,
ਹਾਂ, ਹਜ਼ਾਰ ਛੱਡਦਾ ਫੇਰ ਕਿਹੜੀ ਗੱਲ ਆ, ਦੂਰੋਂ ਬੰਦਾ
ਚਲੋ 1000 ਕਰ ਦੇਣੇ,
ਯਾਰ ਕਰਦਾ
ਬਾਕੀ ਆ।
ਇਹ ਰੇਟ ਪਹਿਲੇ ਖਿੱਚਵੇਂ ਪਾ ਜਾਂਦੇ ਆ।
ਹਾਂਜੀ,
ਨਹੀਂ ਨਾ ਹੁਣ ਉਹਨੇ ਕੀ ਪਾਈ ਤੇ ਮੁੜ ਕੇ ਫੇਰ
ਹਾਂ, ਤਾਂ ਨਹੀਂ, ਬਿਲਕੁਲ
ਇੱਕ ਇਹ ਵੱਛੀ ਜਰਸੀ ਭਾਈ ਹੁਣੀ ਆਈ ਜੇ।
ਵੀਰ ਭਰਾ ਮਾੜੀ ਮੋਟੀ ਪਾ।
ਇਹ ਵੀ ਕੱਪਣਾ
ਆਈ ਆਈ, ਹਾਂਜੀ, ਗੱਭਣ ਵੱਛੀ ਆਈ,
ਆਈ ਆਈ ਆਈ
ਅਜੇ ਹੁਣੇ ਹੀ ਆਈ ਹੈ ਨਾ। ਇਹ ਵੀ ਖੋਲੋ, ਇਹ ਵੀ ਖੋਲ ਲੋ ਜੀ।
ਅਜੇ ਆਈ ਭਾਜੀ। ਹਾਂਜੀ,
ਅਜੇ ਆਈ ਆ ਜੇ, ਸਮਝ ਲਓ ਸ਼ਿੰਗਾਰ ਸ਼ੁੰਗਰ ਵੀ ਕਰਨਾ ਸੀ, ਪਰ
ਉਹ ਡਰਦੀ ਆ। ਹਾਂਜੀ,
ਠੀਕ ਹੈ ਨਾ।
ਤੁਹਾਨੂੰ ਬੜਾ ਟਾਈਮ ਉਹਨਾਂ ਕੇ ਹੁੰਦਾ।
ਆਹੋ, ਬਾਕੀ ਆਈ ਹੋਣੀ ਜੇ।
ਹਾਂਜੀ ਹਾਂਜੀ,
ਪਰ ਵੈੜ ਵੀ ਦੇਖੋ ਨਾ, ਨਹੀਂ ਚੰਗੀ ਹੈ।
ਬਾਕੀ ਵਹਿੜ ਬਹੁਤ ਚੰਗੀ, ਜਾਈ ਚੰਗੀ ਵੱਛੀ ਆ।
ਆ ਜਾਓ, ਆ ਜਾਓ, ਆ ਜਾਓ, ਲਿਆਓ।
ਆ ਜਾ ਆ ਕੋਈ ਨਹੀਂ ਕਹਿਣਾ।
ਹਾਂ,
ਇਹ ਵੀ 2-4 ਦਿਨ ਲੈ ਜਾਊਗੀ ਵੱਛੀ।
ਲੈ ਜਾਓ ਹਾਂ।
ਵੱਛੀ ਮੈਂ ਪੋਲੀ ਪੋਲੀ ਬੜੀ ਭਾਜੀ।
ਚੋਣ ਇੱਕ ਨੰਬਰ ਭਾਈ ਥਣਾ ਦੀ ਪੂਰੀ ਭਾਈ।
ਬਾਕੀ ਠੰਡੀ ਠੰਡੀ ਬੜੀ ਆ, ਜਿੱਦਾਂ ਮਰਜ਼ੀ ਬਹਿ ਜਾਓ ਭਾਵੇਂ।
ਬਸ ਡਰਦੀ ਆ।
ਤੇ ਇਹਦਾ ਸੰਦੀਪ ਭਾਜੀ 55 ਤੇ ਹਾਂ ਨਾ 50।
ਬੋਲੋ। 50
50,000 ਦੀ ਭਾਜੀ।
50।
ਹਜ਼ਾਰ
ਜਾਣ ਦੋ,
1000 ਛੋਟ ਕਰ ਦਾਂਗੇ ਭਾਜੀ।
ਜਾਣ ਦੋ
ਕੋਈ ਗੱਲ ਨੀ, ਜਾਣ ਦੋ,
ਅਜਾਈ ਗਈ ਆ।
49,000 ਦੀ।
ਹਾਂਜੀ,
ਦੇਖੋ ਜੀ, ਤਿੰਨ ਬੈੜਾਂ ਤੇ
ਜਾਣ ਦੋ ਭਾਜੀ।
49,000 ਦੀ।
ਤਿੰਨ ਮੱਝਾਂ।
ਪਰ ਇੱਕ ਵਾਰੀ ਭਾਜੀ ਮਤਲਬ ਆਪਣਾ ਡੰਗਰ ਇੱਕ ਵਾਰੀ ਵੇਖ ਲਓ ਵੀ ਆਹ ਮਤਲਬ ਮਈਆਂ ਵੇਖ ਲਓ, ਲੇਵੇ ਵੇਖ ਲਓ ਮਈਆਂ ਦੇ, ਪਰ ਇਹਨਾਂ ਦੇ ਲੇਵੇ ਮਿਲਣੇ ਨਹੀਂ ਆ।
ਬਾਕੀ ਮੇਰਾ ਵੀਰ ਆਓ ਇੱਥੇ ਆ ਕੇ ਔਰ ਚੈੱਕ ਕਰਕੇ। ਨਹੀਂ ਬਿਲਕੁਲ ਆ ਨਹੀਂ ਲੈ ਨਹੀਂ ਬਿਲਕੁਲ ਜੀ।
ਇਹ ਵੀ ਮਈਆਂ 16 17 17 ਕਿਲੋ ਵਾਲੀਆਂ।
ਇਹ ਵੀ ਐਡੇ ਐਡੇ ਲੇਵੇ ਆ।
ਨਹੀਂ ਲੈ ਲੈ
ਇਹ ਹੱਥ ਇਹ
ਗੱਲ ਆਪਣੇ ਐਡੇ ਐਡੇ
ਵਾਕਈ ਗੱਲ ਸਹੀ ਹੈ।
ਹਾਂ ਸਾਰਾ ਆ
ਲੇਵੇ ਆ।
ਆਹੋ ਦੇਖ
ਵੇਖੋ ਭਾਜੀ,
ਐਡੇ ਲੇਵੇ ਇਹਨੂੰ ਕਿਤੇ ਐਡੇ ਲੇਵੇ ਆ, ਲੇਵੇ ਐਡੇ ਲੇਵੇ ਆ, ਲੇਵੇ ਅਸਲਾ
ਆਏ ਲੈ ਆ ਆ ਲੈ ਸਹੀ ਗੱਲ
ਆ ਵੇਖ ਲਓ ਭਾਜੀ, ਹੈ ਵੇਖ ਲਓ ਭਾਜੀ, ਇਹਨੂੰ ਕਹਿੰਦੇ ਭਾਜੀ ਲੇਵੇ ਅਸਲ
ਅਸਲ ਲੇਵੇ ਆ ਭਾਜੀ।
ਆ ਲੈ ਇਹ ਲੈ
ਠੰਡੀਆਂ ਭਾਜੀ।
ਬਾਕੀ ਦੁੱਧ ਵਾਲੀ ਆ ਭਾਜੀ, ਦੁੱਧ ਵਾਲੀ ਮਈਆਂ ਬਾਕੀ ਭਾਜੀ।
ਦੁੱਧ ਵਾਲੀਆਂ ਮਈਆਂ ਲੈ ਵੀ ਕੇ ਦੁੱਧ ਵੇਖਣਾ ਕਿ ਨਹੀਂ?
ਹਾਂਜੀ
ਹਾਂਜੀ, ਦੁੱਧ ਹੋਣਾ ਭਾਜੀ,
ਜੇ ਉਹ ਭਲਾ ਐਡਾ ਕੋ ਹੋਵੇ
ਹਾਂ, ਦੁੱਧ
ਭਾਵੇਂ ਏਡਾ ਹੋਵੇ, ਕਿਹੜੀ ਗੱਲ ਦੁੱਧ ਦੀ ਭਾਜੀ,
ਦੁੱਧ ਵੇਖਣਾ।
ਦੀ ਦੁੱਧ ਦੀ ਭਾਜੀ।
ਦੁੱਧ ਦੀ ਗੱਲ ਆ ਭਾਜੀ।
ਚਲੋ ਹੋਰ ਸੁਣਾਓ।
ਬਾਕੀ ਚਲੋ ਜਿੰਨੀਆਂ ਚੰਗੀਆਂ ਭਰਾ
ਬਾਕੀ ਭਾਜੀ ਬਹੁਤ ਮਤਲਬ ਆਪਣੇ ਵੀਰ ਭਰਾ ਕੋਈ ਆਵੇ ਦੋ ਡੰਗ ਤਿੰਨ ਡੰਗ ਚੋ, ਕੋਈ ਵੀਰ ਭਰਾ ਖੜੇ ਥਣਾਂ ਦੀ ਛੱਟੇ ਭੂਰ ਦੀ ਆਪਣੀ ਗਰੰਟੀ।
ਹਾਂਜੀ ਹਾਂਜੀ ਬਿਲਕੁਲ
ਕੋਈ ਗਰੰਟੀ ਫੁੱਲ ਹੋਊ।
ਹਾਂਜੀ, ਤੇ ਬਾਕੀ ਦੁੱਧ ਚਲੋ ਸੇਵਾ ਦਾ ਭਾਈ, ਐਂ ਵੀਰ ਭਰਾ ਪਾਊਗਾ ਤੇ ਚੋਲੂਗਾ, ਠੀਕ ਨੀ?
ਬਿਲਕੁਲ ਬਿਲਕੁਲ।
ਪਰ ਫਿਰ ਵੀ ਆਪਣੇ ਘਰ ਆਣ ਕੇ ਵੀਰ ਭਰਾ ਆਨਲਾਈਨ ਵੀ ਚਵਾ ਸਕਦਾ, ਕੋਈ ਇਹੋ ਜਿਹੀ ਗੱਲ ਨਹੀਂ।
ਹਾਂਜੀ ਹਾਂਜੀ
ਤਸੱਲੀ ਕਰੋ, ਕੋਈ ਗੱਲ ਨਹੀਂ। ਬਾਕੀ
ਤੇ ਤਸੱਲੀ ਦੋ ਡੰਗ ਤਿੰਨ ਡੰਗ ਚੋ ਕੇ ਖੜੋ ਵੀ।
ਚਲੋ ਬੋਲੋ।
ਤੇ ਫੋਨ ਨੰਬਰ ਆਪਣਾ ਵੀ ਜੀ ਹੈਗਾ ਜੋ 6283705243 ਤੇ ਪਿੰਡ ਰਮਾਚੱਕ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਸਤਿ ਸ਼੍ਰੀ ਅਕਾਲ।